ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲੱਗੇ ਆ ਕੰਮ ਦੇ, ਡਏ ਆ ਸਰੋਂ ਪੁੱਟਣ, ਇਹਨੂੰ ਬਰੋਕਲੀ ਕਹਿ ਦਿੰਦੇ ਆ। ਤੇ ਬਾਕੀ ਪਰਨਾ ਪਰਨਾ ਬੰਨਿਆ, ਪਰਨਾ ਤਾਂ ਬੰਨਿਆ ਵੀ ਉਦਾਂ ਮੈਂ ਟਿੰਡ ਜੀ ਕਢਾਈ ਆ। ਤੇ ਉਹ ਸਵੇਰੇ ਸਾਈਕਲ ਤੇ ਆਉਂਦਿਆਂ ਹਵਾ ਬੜੀ ਲੱਗਦੀ ਆ। ਹੁਣ ਸਾਡੇ ਕੋਲ ਕਿਹੜਾ ਸਾਗਰ ਦੀ ਵੋਟੀ ਵਾਂਗੂ ਇੰਡੀਕਾ ਵੀ ਉੱਤੇ ਆ ਜਾਣਾ, ਸਾਈਕਲ ਤੇ ਤੇ ਆਉਣਾ ਹੁੰਦਾ। ਤੇ ਡਏ ਕੰਮ ਕਾਰ ਕਰਨ। ਤੇ ਬਾਕੀ ਜਿਹੜੀ ਆ ਤੁਹਾਨੂੰ ਗਾੜੀ ਜਾਣਕਾਰੀ ਆਪਾਂ ਦੱਸਾਂਗੇ ਵੀ ਜਿੰਨਾ ਨਵੇਂ ਪੇਪਰ ਭਰੇ ਆ ਉਹਨਾਂ ਨੂੰ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵਾ। ਤੇ ਆਹ ਥਾਂ ਆਪਾਂ ਸਾਫ਼ ਕਰਤਾ ਇੰਨਾ, ਆਹ ਮਗਰ ਸਲਾਦਾ ਲੱਗਾ ਵਾ, ਠੀਕ ਆ। ਤੇ ਇਹਨਾਂ ਨੂੰ ਸੇਰੇ ਕਹਿ ਦਿੰਦੇ ਆ।
ਮਾਲਕ ਨੇ ਕਿਹਾ ਖਾਣ ਜੋਗੀ
ਇੱਕ ਉਹ ਲੱਗਾ ਕਿੱਦਾਂ,
ਮਾਲਕ ਨੇ ਖਾਣ ਜੋਗੀ ਲਾਈ।
ਆਹੋ ਮਾਲਕ ਨੇ ਖਾਣ ਜੋਗੀ ਲਾਈ ਸੀ ਤੇ ਜਿੱਦਾਂ ਜਿਹੜੇ ਹਿਸਾਬ ਨਾਲ ਲਾਈ ਆ ਡੰਗਰਾਂ ਜੋਗੀ ਵੀ ਹੈਗੀ ਆ। ਆਪਣੇ ਇੰਡੀਆ ਹੁੰਦੀ ਤੇ ਵੱਢ ਕੇ ਡੰਗਰਾਂ ਪਾ ਲੈਣੀ ਸੀ, ਹੁਣ ਇੱਥੇ ਉਦਾਂ ਸੁੱਟਣ ਡਿਆ ਬਾਹਰ, ਠੀਕ ਆ। ਆਹ ਮੁੰਡਾ ਵੀ ਹੱਥ ਖੜਾ ਕਰਨ ਡਿਆ, ਇਹ ਸਰਪੰਚ ਆ Italy ਦਾ, ਠੀਕ ਆ। ਪਰ ਹੁਣ ਥੋੜਾ ਦੋ ਚਾਰ ਦਿਨਾਂ ਤੋਂ ਇਹਦੀ ਹਾਲਤ ਜਿਹੜੀ ਆ ਨਾਜ਼ੁਕ ਚੱਲਣ ਡਈ ਆ। ਤੇ ਬਾਕੀ ਕੋਈ ਨਹੀਂ, ਤੁਹਾਨੂੰ ਜਾਣਕਾਰੀ ਮੈਂ ਦੱਸਦਾ ਜਿਹੜੇ ਵੀਰਾਂ ਨੇ ਨਵਿਆਂ ਨੇ ਆਉਣਾ ਵਾ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ, ਠੀਕ ਆ। ਆਹ ਹੁਣ ਮਾਲਕ ਦੇ ਨਾਲ ਆਏ ਹਾਂ ਇੱਥੇ ਮਤਲਬ ਮਾਰਿਆਂ ਤੇ, ਉਹ ਸਾਹਮਣੇ ਸਮੁੰਦਰ ਆ ਤੇ ਇਹਦੀ ਪਰਕੇਜੋ ਜਾਣੀ ਕਿ ਪਾਰਕਿੰਗ, ਉਹਦੀ ਸਫਾਈ ਸਫੂਈ ਜੀ ਕਰਨੀ, ਉਧਰ ਆਏ ਆ। ਉਹਦੀ ਪਰਕੇਜੋ ਆ, ਅੰਦਰ ਬੈਠੇ ਆ, ਉਹ ਗਿਆ ਪਤਾ ਨਹੀਂ ਬਾਹਰ ਕਿਹੜੇ ਕੰਮ, ਉਹ ਗਿਆ ਹੋਣਾ ਚੁਗਲੀ ਚਗਲੀ ਕਰਨ। ਤੇ ਇੱਥੇ ਆਏ ਗਾੜੀ ਤੁਹਾਨੂੰ ਦੱਸਦੇ ਆ ਵੀ ਜਿਹੜੀ ਮੇਨ ਗੱਲ ਸੀ ਵੀ ਜਿਹੜੇ ਨਵੇਂ ਬੰਦੇ ਆਉਣ ਡੇ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਤੇ ਹੁਣ ਆਹ ਡੇ ਪਰਕੇਜੋ ਸਾਫ਼ ਕਰਨ ਪਾਰਕਿੰਗ, ਆਹ ਇਕੱਠਾ ਕੀਤਾ ਹਟੇਰੀਆਂ ਤੁਹਾਨੂੰ ਆਹ ਲੱਗੀਆਂ ਤੇ ਇਹਦੇ ਨਾਲ ਚੁੱਕ ਕੇ ਤੇ ਇੱਚਾ ਟਰੱਕ ਜੇ ਲੱਦਣ ਡੇ ਆ। ਤੇ ਬਾਕੀ ਜਿਹੜੀ ਮੇਨ ਗੱਲ ਆ ਜਿਹੜੀ ਡੇ ਹਾਂ ਕਰਨ ਵੀ Italy ਆਉਣ ਤੋਂ ਪਹਿਲਾਂ ਮਤਲਬ ਕਿਹੜੀਆਂ ਗੱਲਾਂ ਧਿਆਨ ਹੋਣਾ ਚਾਹੀਦਾ, ਇਹੋ ਹੀ ਆ ਵੀ ਯਾਰ ਜਿਹਦੇ ਰਾਹੀਂ ਤੁਸੀਂ ਆਉਂਦੇ ਜੇ ਉਹਨੂੰ ਕੰਮ ਦਾ ਕਹੋ। ਤੇ ਬਾਕੀ ਜਿਹੜਾ ਐਂਟਰੀ ਤੇ ਆਉਂਦਾ ਕੋਸ਼ਿਸ਼ ਕਰੇ ਵੀਰ ਮੇਰਾ ਜੇ ਪੈਸੇ ਚਾਰ ਮਗਰ ਘਰ ਦੇ ਹੈਗੇ ਆ, ਚੁੱਪ ਕਰਕੇ ਪੁਰਤਗਾਲ ਜਾਵੇ, ਠੀਕ ਆ। ਸੇਮ ਡੇ ਪੁਰਤਗਾਲ ਚੱਲ ਜੇ, ਉੱਥੇ ਜਾ ਕੇ ਪੇਪਰ ਬਣਾਵੇ, ਕਿਉਂਕਿ ਐਂਟਰੀ ਵਾਲੇ ਦੇ ਪੇਪਰ ਬਾਅਦ ਚ ਇੱਥੇ ਔਖੇ ਬਣਦੇ ਆ। ਤੇ ਬਾਕੀ ਗਾਰਡ ਦੀ ਗੱਲਬਾਤ ਤੁਹਾਨੂੰ ਹੋਰ ਦੱਸਦੇ ਆ ਕੀ ਕੀ ਆ, ਕਿੰਨਾ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਗਾੜੀ। ਉਹ ਟਰੱਕ ਅਸੀਂ ਲੱਦਤਾ ਸੀ ਤੇ ਬਸ ਹੁਣ ਇਹਨੂੰ ਸੁੱਟਣ ਚੱਲੇ ਆ। ਕੰਮ ਇੱਥੇ ਯਾਰ ਇਦਾਂ ਦੇ ਹੀ ਆ ਜਿਹੜਾ ਮਿਲ ਗਿਆ ਹਨਾ। ਤੇ ਆਹ ਸਾਰੀ ਪਾਰਕਿੰਗ ਆ, ਕੰਮ ਇਦਾਂ ਦੇ ਹੀ ਆ। ਚਲੋ ਯਾਰ ਮਿਹਨਤ ਦਾ ਡਰ ਕੋਈ ਨਹੀਂ ਆ, ਜਿਹੜਾ ਵੀ ਕੰਮ ਮਿਲੇ ਕਰਨਾ ਚਾਹੀਦਾ ਵਾ ਹਨਾ। ਹਾਂਜੀ, ਉਹ ਵੀਡੀਓ ਰਹਿ ਗਈ ਵਿੱਚੇ ਹੀ ਕਿਉਂਕਿ ਬਾਅਦ ਚ ਮੈਂ ਕੰਮਕਾਰ ਤੇ ਲੱਗ ਗਿਆ ਹਨਾ, ਟਾਈਮ ਟੂਮ ਨਹੀਂ ਲੱਗਾ। ਤੇ ਅੱਜ ਇੱਥੇ ਮਾੜਾ ਜਿਹਾ ਕਿਸੇ ਦੇ ਪੇਪਰ ਜੇ ਫੜਨ ਆਇਆ ਹਾਂ ਤੇ ਮੈਂ ਕਿਹਾ ਚੱਲ ਅੱਜ ਬਣਾ ਲੈਂਦੇ ਆ, ਸਟੇਸ਼ਨ ਤੇ ਬੈਠਾ। ਤੇ ਇਦਾਂ ਵਾ ਵੀ ਜਿਹੜੇ ਮਤਲਬ ਨਵੇਂ ਬੰਦੇ ਨੇ ਆਉਣਾ ਨਾ ਐਂਟਰੀ ਤੇ, ਉਹ ਸਿੱਧੀ ਜੀ ਗੱਲ ਆ ਜਾਵੇ ਸਿੱਧਾ ਹਨਾ ਪੁਰਤਗਾਲ। ਪੁਰਤਗਾਲ ਜਾਣ ਦਾ ਇਹ ਫਾਇਦਾ ਕਿਉਂਕਿ Italy ਟਾਈਮ ਖਰਾਬ ਕਰਨ ਦਾ ਕੋਈ ਫਾਇਦਾ ਹੈ ਨਹੀਂ ਗਾ ਉਹਨੂੰ। ਠੰਡ ਲੱਗਣ ਦੀ ਟੋਪੀ ਪਾ ਲਈਏ।
ਪੁਰਤਗਾਲ ਜਾ ਕੇ ਆਪਣੇ ਪੇਪਰ ਲੌਕ ਕਰਾਵੇ, ਕਿਉਂਕਿ ਪੁਰਤਗਾਲ ਦਾ ਕੰਮ ਤੇ ਆ ਘੱਟ, ਪਰ ਚਲੋ ਦੋ ਕੁ ਮਹੀਨੇ ਵਿਹਲੇ ਰਹਿ ਕੇ ਉੱਥੇ ਵੀ ਮਿਲ ਹੀ ਜਾਂਦਾ ਜੇ ਬੰਦਾ ਹਨਾ ਹੱਥ ਪੈਰ ਮਾਰੇ। ਬਾਕੀ ਕੰਮ ਦੇ ਹਾਲਾਤ ਕੋਈ ਅੱਜ ਦੇ ਟਾਈਮ 'ਚ Italy ਵੀ ਬਹੁਤੇ ਵਧੀਆ ਨਹੀਂ ਹੈਗੇ ਵੀ ਜੇ ਆਪਾਂ ਕਹੀਏ ਵੀ ਹਾਂ Italy ਬਹੁਤ ਸੌਖਾ ਕੰਮ ਮਿਲ ਜਾਂਦਾ, ਇੱਥੇ ਵੀ ਨਵੇਂ ਬੰਦੇ ਨੂੰ ਦੋ ਚਾਰ ਮਹੀਨੇ ਵਿਹਲਾ ਬਹਿਣਾ ਪੈਂਦਾ, ਫੇਰ ਹੀ ਬਣਦੀ ਗੱਲ। ਤੇ ਬਾਕੀ ਜਿਹੜੀ ਆ ਜਿਨ੍ਹਾਂ ਨੇ ਤੇ ਪੇਪਰਾਂ ਤੇ ਆਉਣਾ ਆਪਣੇ ਹਨਾ ਬੰਦੇ ਨਾਲ ਜਿਹੜਾ ਵਾ ਵੀ ਕੰਮ ਦੀ ਗੱਲਬਾਤ ਕਰਕੇ ਆਵੇ ਵੀ ਕਿਹੜੇ ਹਿਸਾਬ ਦਾ ਕੰਮ ਆ, ਕਿੱਦਾਂ ਵਾ, ਕੀ ਤਨਖਾਹ ਤਨਖੂਹ ਮਿਲੂਗੀ। ਤੇ ਬਾਕੀ ਇੱਕ ਹੋਰ ਗੱਲ, ਜਿਹਨੇ ਐਂਟਰੀ ਤੇ ਆਉਣਾ ਵਾ ਤੇ ਪੁਰਤਗਾਲ ਨਹੀਂ ਜਾਣਾ ਤੇ ਜੇ ਇੱਥੇ ਰਹਿਣਾ ਤੇ ਉਹ ਚੁੱਪ ਕਰਕੇ ਇੱਥੇ ਅਜੀਲ ਕਰਾ ਲਏ। ਅਜੀਲ ਕਹਿ ਦਿੰਦੇ ਆ ਅਸਾਈਲਮ ਨੂੰ, ਠੀਕ ਆ। ਚੁੱਪ ਕਰਕੇ ਆਪਣੀ ਅਸਾਈਲਮ ਕਰਾਵੇ, ਉਹਦੇ ਨਾਲ ਇਹ ਆ ਬੰਦਾ ਇੰਡੀਆ ਤੇ ਚਲੋ ਨਹੀਂ ਜਾ ਸਕਦਾ, ਪਰ ਇਹ ਆ ਵੀ ਚੱਲ ਇੱਥੇ ਰਹਿ ਕੇ ਲੀਗਲੀ ਤੌਰ ਤੇ ਕੰਟਰੈਕਟ ਤੇ ਕੰਮ ਕਰ ਸਕਦਾ ਹਨਾ, ਇਹ ਫਾਇਦਾ, ਕਿਉਂਕਿ ਉਹ 'ਚੋਂ ਟਾਈਮ ਨਾ ਖਰਾਬ ਕਰੇ। ਤੇ ਆਹ ਹਿਸਾਬ ਕਿਤਾਬ ਆ। ਤੇ ਬਾਕੀ ਜਿਹੜਾ ਵਾ ਆਪਣੇ ਜਿੰਨੇ ਵੀ ਪੇਪਰਾਂ ਤੇ ਆਉਣਾ ਵਾ, ਸਾਰੀ ਆਪਣੀ ਪਹਿਲੀ ਸੰਜੋਰਨੋ ਦੀ ਦੂਜੀ ਸੰਜੋਰਨੋ ਦੀ ਗੱਲ ਕਰਕੇ ਆਵੇ, ਕਿਉਂਕਿ ਇੱਥੇ ਆ ਕੇ ਬਾਅਦ 'ਚ ਇਹ ਆ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਹਾਂ ਹੁਣ ਸਾਡੇ ਮਾਲਕ ਪੇਪਰ ਜਮ੍ਹਾਂ ਕਰਾਉਣ ਡਿਆ ਕਿ ਨਹੀਂ। ਸਭ ਤੋਂ ਪਹਿਲੀ ਗੱਲ ਆਪਣੇ ਬੰਦੇ ਨੂੰ ਕਹਿ ਦਿਓ ਵੀ ਸਾਡੀ ਅੱਠਾਂ ਦਿਨਾਂ ਦੇ ਵਿੱਚ ਵਿੱਚ ਜਿਹੜੀ ਆ ਉਹ ਐਂਟਰੀ ਤੂੰ ਰਜਿਸਟਰ ਕਰਾਉਣੀ ਆ। ਜੇ ਮਤਲਬ ਅੱਠਾਂ ਦਿਨਾਂ ਦੇ ਵਿੱਚ ਮਾਲਕ ਐਂਟਰੀ ਰਜਿਸਟਰ ਕਰਾ ਦਿੰਦਾ ਤੇ ਫਿਰ ਬੰਦੇ ਦੇ ਪੇਪਰ ਬਣ ਜਾਂਦੇ ਆ, ਜੇ ਬਾਅਦ ਚ ਲੇਟ ਹੋ ਜੇ ਫਿਰ ਪੇਪਰ ਨਹੀਂ ਇੱਥੇ ਬਣਦੇ, ਠੀਕ ਆ। ਉਹ ਤੁਸੀਂ ਆਪਣੇ ਬੰਦੇ ਨੂੰ ਕਹਿਣਾ ਵਾ। ਉਹ 'ਚ ਇਹ ਹੁੰਦਾ ਵੀ ਮਾਲਕ ਤੁਹਾਡਾ ਨੂਲਾ ਵਾਸਤਾ ਤੁਹਾਡੇ ਵੀਜ਼ੇ ਦੀ ਸਟੈਂਪ ਸਾਰੀ ਜਿਹੜੀ ਆ ਈਮੇਲ ਪਰਫਾਤੂਰੇ ਨੂੰ ਈਮੇਲ ਕਰ ਦਿੰਦਾ ਵਾ ਜਦੋਂ ਤੁਸੀਂ ਉੱਥੇ ਪਹੁੰਚ ਜਾਂਦੇ ਜੋ, ਉਹ ਤੁਸੀਂ ਆਪਣੇ ਮਾਲਕ ਕੋਲੋਂ ਆਉਂਦਿਆਂ ਉਹ ਕੰਮ ਕਰਾਉਣਾ, ਠੀਕ ਆ, ਵੀ ਜਿਹੜਾ ਤੁਹਾਡੇ ਆਉਂਦਿਆਂ ਅੱਠਾਂ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਐਂਟਰੀ ਦੀ ਗੱਲ ਹੋ ਜੇ। ਤੇ ਇਹਨਾਂ ਚੀਜ਼ਾਂ ਦਾ ਵੀਰ ਮੇਰੇ ਧਿਆਨ ਰੱਖਿਓ। ਬਾਕੀ ਆਪਣੇ ਕੰਮ ਦਾ ਪਤਾ ਜਿਹੜਾ ਵਾ ਇੰਡੀਆ ਤੋਂ ਕਰਕੇ ਆਓ। ਜੇ ਐਂਟਰੀ ਦੀ ਗੱਲ ਆ ਤੇ ਪੇਪਰ ਬਣਾਉਣੇ ਆ, ਚੁੱਪ ਕਰਕੇ ਪੁਰਤਗਾਲ ਚੱਲ ਜਿਓ, ਕਿਉਂਕਿ ਪੁਰਤਗਾਲ ਪੇਪਰ ਜਿਹੜੇ ਆ ਬਣ ਜਾਂਦੇ ਆ। ਚਲੋ ਕੰਮਾਂ ਦੇ ਤੇ Italy ਦੇ ਤੇ ਪੁਰਤਗਾਲ ਦੇ ਹਾਲਾਤ ਹੁਣ ਠੀਕ ਸੇਮ ਸੇਮ ਜਿਹੀ ਆ, ਵੀ ਐਡਾ ਨਹੀਂ ਵੀ Italy ਬਹੁਤ ਜ਼ਿਆਦਾ ਕੰਮ ਆ ਤੇ ਪੁਰਤਗਾਲ ਹੈ ਨਹੀਂਗਾ, ਸੇਮ ਸੇਮ ਜਿਹੀ ਆ। ਇੱਥੇ ਵੀ ਕੰਮਕਾਰ ਹੁਣ ਬਹੁਤ ਜ਼ਿਆਦਾ ਘੱਟ ਗਿਆ, ਠੀਕ ਆ। ਜਾਣ ਪਛਾਣ ਦਾ ਕੰਮ ਮਿਲਦਾ ਵਾ। ਤੇ ਬਾਕੀ ਹਾਂ ਵੀਰ ਮੇਰੇ, ਜਿਹਨੇ Italy ਰਹਿਣਾ ਵਾ, ਕੋਸ਼ਿਸ਼ ਕਰੋ ਆਪਣੀ ਬੋਲੀ ਸਿੱਖਣ ਦੀ, ਕਿਉਂਕਿ ਬੋਲੀ ਹੋਊਗੀ ਤੇ ਡਾਕੂਮੈਂਟ ਹੋਣਗੇ, ਫਿਰ ਉਹ ਬੰਦਾ ਇੱਥੇ ਕਦੀ ਨਹੀਂ ਮਾਰ ਖਾਂਦਾ, ਬੋਲੀ ਵਾਲਾ ਤੇ ਡਾਕੂਮੈਂਟ ਜਿਹਦੇ ਕੋਲ ਪੇਪਰ ਪੂਰੇ ਆਪਣੇ। ਬਾਕੀ ਜਿਹੜੇ ਨੇ ਨਵੇਂ ਨੇ ਆਉਣਾ ਵਾ, ਟਰਾਈ ਮਾਰੋ, ਜੇ ਐਂਟਰੀ ਆ ਪੁਰਤਗਾਲ ਜਾ ਕੇ ਆਪਣੇ ਪੇਪਰ ਬਣਾਓ, Italy ਟਾਈਮ ਨਾ ਖਰਾਬ ਕਰੋ। ਤੇ ਜਿਹਨੇ Italy ਰਹਿਣਾ ਵਾ ਤੇ ਆਉਂਦਾ ਐਂਟਰੀ ਤੇ ਆ ਜਾਂ ਡੌਂਕੀ ਲਾ ਕੇ ਆਉਣ ਡਿਆ, ਉਹ ਇੱਥੇ ਆ ਕੇ ਆਪਣੀ ਅਜੀਲ ਲਵੇ, ਅਜੀਲ ਲੈ ਕੇ ਕੰਮਕਾਰ ਤੇ ਚੜੋ। ਬਿਨਾਂ ਪੇਪਰਾਂ ਤੋਂ ਇੱਥੇ ਕੋਈ ਫਾਇਦਾ ਨਹੀਂ, ਧੱਕੇ ਹੀ ਆ ਕੱਚੇ ਬੰਦੇ ਨੂੰ, ਠੀਕ ਆ। ਤੇ ਆ ਮੈਂ ਸਟੇਸ਼ਨ ਤੇ ਬੈਠਾ, ਤੁਹਾਨੂੰ ਵਿਖਾ ਦਿੰਦਾ ਇੱਥੋਂ ਦਾ ਹਿਸਾਬ ਕਿਤਾਬ। ਆ ਮੈਂ ਸਟੇਸ਼ਨ ਤੇ ਬੈਠਾ, ਹਜੇ ਟਾਈਮ ਹੈਗਾ ਸੀ ਟ੍ਰੇਨ ਆਉਣ 'ਚ, ਤੇ ਮੈਂ ਕਿਹਾ ਚੱਲ ਵੀਡੀਓ ਪੂਰੀ ਕਰ ਲੈਨੇ ਆ। ਆਹ ਟ੍ਰੇਨ ਲੱਗੀ ਜੇ ਤੇ ਇੱਧਰ ਸਟੇਸ਼ਨ ਜੇ।
ਠੀਕ ਆ। ਤੇ ਗਾਨੇ ਗੁਨੇ ਜੇ ਵਾਹਵਾ ਹੀ ਆ ਇੱਧਰਲੇ ਏਰੀਏ 'ਚ। ਤੇ ਇੱਧਰ ਮੈਂ ਪਿੰਡ ਆ ਨਾਪੋਲੀ ਦੇ ਲਾਗੇ ਪੈ ਜਾਂਦਾ ਨਾ, ਕਿਉਂਕਿ ਪੇਪਰਾਂ ਪੂਪਰਾਂ ਜ਼ਿਆਦਾ ਕੰਮ ਇੱਧਰ ਹੀ ਆ। ਮੈਂ ਵੀ ਕਿਸੇ ਦੇ ਪੇਪਰਾਂ ਦੇ ਕਰਕੇ ਆਇਆ ਇੱਧਰ। ਤੇ ਇਹੋ ਹਿਸਾਬ ਕਿਤਾਬ ਵੀਰ ਮੇਰੇ ਆਪਣਾ ਹਨਾ, ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਜਿਹਨੇ ਨਵੇਂ ਨੇ ਆਉਣਾ, ਕੰਮ ਕਾਰ ਦਾ ਪਤਾ ਕਰਕੇ ਆਓ, ਤਨਖਾਹ ਦਾ ਪਤਾ ਕਰਕੇ ਆਓ, ਕੀ ਦਿੰਦਾ, ਕਿੰਨੇ ਘੰਟੇ ਕੰਮ ਕਰਾਊਗਾ, ਠੀਕ ਆ। ਉੱਥੋਂ ਐਵੇਂ ਨਾ ਮਤਲਬ ਭੱਜੇ ਆਓ ਵੀ ਗਾੜੀ ਜੇਕਰ ਹੀ ਬਾਹਰ ਚਲੇ ਗਏ ਤਾਂ ਆਪਾਂ ਕਾਮਯਾਬ ਆ। ਇੱਥੇ ਆ ਕੇ ਫੇਰ ਬੰਦਾ ਜ਼ੀਰੋ ਤੋਂ ਸਟਾਰਟਿੰਗ ਕਰਦਾ। ਤੇ ਬੋਲੀ ਨੂੰ ਜਿਹਨੇ Italy ਰਹਿਣਾ ਉਹ Italy ਦੀ ਭਾਸ਼ਾ ਨਾਲ ਧਿਆਨ ਦੇਵੇ, ਜਿਹਨੇ ਇੱਥੋਂ ਪੁਰਤਗਾਲ ਨੂੰ ਜਾਣਾ ਉਹ ਪੁਰਤਗਾਲ ਦੀ ਭਾਸ਼ਾ ਤੇ ਪੁਰਤਗੀਜ਼ ਸਿੱਖੇ ਹਨਾ, ਕਿਉਂਕਿ ਬੋਲੀ ਤੋਂ ਬਿਨਾਂ ਕੁਝ ਨਹੀਂ ਆ, ਬੋਲੀ ਦੇ ਪੇਪਰਾਂ ਤੋਂ ਬਿਨਾਂ ਇੱਥੇ ਕੁਝ ਨਹੀਂ ਆ। ਤੇ ਜਿਹਨੇ ਕੱਚੇ ਨੇ ਆਉਣਾ ਵਾ, ਮਤਲਬ ਰਹਿਣਾ Italy ਆ, ਕੰਮਕਾਰ Italy ਕਰਨਾ ਚਾਹੁੰਦਾ ਵਾ, ਕੋਈ ਐਂਟਰੀ ਦੀ ਗੱਲ ਆ ਆਪਣੀ ਚੁੱਪ ਕਰਕੇ ਅਜੀਲ ਕਰਾਵੇ ਤੇ ਪੇਪਰ ਬਣਵਾਵੇ। ਤੇ ਜਿਹਨੇ ਪੇਪਰਾਂ ਦੇ ਆਉਣ ਲੱਗਾ ਵਾ ਜੋ ਵੀ, ਤੇ ਗਾੜੀ ਪੇਪਰਾਂ ਦੀ ਗੱਲ ਕੀਤੀ ਆ, ਆਪਣੇ ਮਾਲਕ ਨੂੰ ਕਹਿ ਕੇ ਤੇ ਅੱਠਾਂ ਦਿਨਾਂ ਦੇ ਵਿੱਚ ਐਂਟਰੀ ਰਜਿਸਟਰ ਕਰਾ ਕੇ ਤੇ ਜਿਹੜੀ ਆ ਪਰਫਾਤੂਰੇ ਦੀ ਅਪਾਇੰਟਮੈਂਟ ਚੁੱਕੇ ਉਹਨੂੰ ਕਵੇ, ਠੀਕ ਆ। ਆਹ ਹਿਸਾਬ ਕਿਤਾਬ ਜੇ। ਤੇ ਬਾਕੀ ਕੰਮਕਾਰ ਮਿਲਦਾ ਵਾ, ਪਰ ਗਰਮੀਆਂ 'ਚ ਮਿਲਦਾ, ਸਿਆਲ 'ਚ ਬਹੁਤ ਕੰਮ ਘੱਟ ਜਾਂਦਾ ਇੱਥੇ, ਠੀਕ ਆ।